ਮੇਰਾ ਪਿੰਡ ਮਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ ਜੀ ਚੱਲ ਗੱਲਬਾਤ ਹੈ ਗੱਲਬਾਤ ਪਾਜੀ ਇੰਜ ਹੋਈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਸਾਡੇ ਪਸ਼ੂ ਬਾਹਰ ਪੱਜੇ ਦੇ ਓਪਨ ਚ ਹੀ ਤੇ ਕੋਈ ਪਾਣੀ ਕੀ ਪਤਾ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪਸ਼ੂ ਪਸ਼ੂ ਗਏ ਮੇਰੇ ਤੇ ਮੱਝਾਂ ਇਹ ਕੋਈ ਕੀ ਮਜ਼ਾਰੀ ਚੰਗੀਆਂ ਮੱਝਾਂ ਇਹ ਮੱਝਾਂ ਇਹ ਪਾਲਦੀਆਂ ਘਰ ਦੀਆਂ ਝੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਾਣੀ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪੈ ਪੈ ਰਗੀ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਹੈ ਪਰ ਸਵੇਰੇ ਉੱਠੇ ਕੋਈ 4:30 ਵਜੇ ਇੱਕ ਘੜ ਦੇ ਉੱਠਿਆ ਮਾਰਾ ਉੱਠੀ ਤੇ ਵੇਖਿਆ ਤੇ ਪਸ਼ੂ ਹੈ ਨਹੀਂ ਆnde ਪਸ਼ੂ ਹੈ ਨਹੀਂ ਪੱਠੇ ਪਉਣ ਲੱਗੇ ਸਿਰੇ ਸਿਰੇ ਕਿ ਪਸ਼ੂ ਬੋਨੇ ਸੂਨਾਰੇ ਪਸ਼ੂ ਦਹਾਵਾ-ਦਹਾਵੀ ਮੀਨਾਂ ਲੱਗਨ ਨਵਾਂ-ਨਵਾਂ ਦੋ ਮੱਝਾਂ ਚੋਟੀ ਦੀਆਂ ਹੀ ਉਹ ਚੰਗੀਆਂ ਮੱਝਾਂ ਸੀਗਾ ਇਨੀ ਦੇ ਰੋ ਗਿਆ ਯੇਪ ਇਨੀ ਦੇ ਰੋ ਗਿਆ ਰੱਖਿਆ ਮੱਝਾਂ ਦੀ ਮੱਝਾਂ ਨੂੰ ਪਾਈਆਂ ਹੋ ਗਏ ਓਏ ਬਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਚਪਨ ਚ ਹੀ ਡੰਗਣਾ ਚ ਵਿਚ ਰਹੇ ਆ ਪਸ਼ੂਆ ਡੇਗੋਵਾ ਬਾਈ ਜੀ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਇਹ ਮੜੇ ਹਜੇ ਭਾਜੀ ਪੰਜ ਪਸ਼ੂ ਮਰ ਗਏ ਕੀਮਤ ਪਾਜੀ ਦਾਜਾ ਲਾ ਲਓ ਕਿ ਲੋਕੀ ਹੁੰਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲਓ 1.5 ਲੱਖ ਲੈ ਲਓ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹਦਾ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਹੀਂ ਨਹੀਂ ਮੈਂ ਨਹੀਂ ਵੇਚਨੀ ਆ ਘਰ ਦੀਆਂ ਸੰਭੀਆਂ ਨੇ ਨੁਕਸਾਨ ਕਿੰਨਾ ਹੋਇਆ ਨੁਕਸਾਨ ਇੱਕ ਭਾਜੀ ਘਟੋ ਘਟ ਤਿੰਨ ਚਾਰ ਚਾਰ ਪੰਜ ਲੱਖ ਦਾ ਤੇ ਹੋ ਹੀ ਗਿਆ ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ ਕੀ ਨਹੀਂ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੁਝ ਇਹ ਗਾਂ ਦੇ ਦੀਸ਼ ਤੇ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਚੱਕਰ ਹੋ ਗਿਆ ਰੱਬ ਦੇ ਚਕਾਰ ਨੂੰ ਜਾ ਜਾਂਦੇ ਆ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬਹੁਤਾ ਜੇਰਾਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਹਿੰਦੀ ਕਈ ਹੋਰ ਪਸ਼ੂ ਪਾ ਸਕੀਏ ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ ਕਿੰਨਾ ਨੁਕਸਾਨ ਹੋਇਆ ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ ਇਹ ਲੇਕਰ ਉਹਦੇ ਸਸੀ ਗਲਪਾ ਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਵਾ ਇਹ ਮੇਰੇ ਚਾਚਾ ਜੀ ਦਾ ਲੜਕਾ ਵਾ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏੜ ਗੇਰ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬੋਲ ਜਦਾ ਬਾਰਿਸ਼ ਬਹੁਤ ਜ਼ਿਆਦਾ ਹੈ ਮੈਂ 게ਟ ਤੋਂ ਬਾਹਰ ਨਹੀਂ ਆ ਦੇਖਣਾ ਤੇ ਮੈਂ 게ਟ ਤੋਂ ਨਹੀਂ ਦੇਖਿਆ ਛਾਤੀ ਛੁਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਾਮਤੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਵਿਨਨ ਦੇ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਥਾਲਿਆ ਸਾਨੂੰ ਇਹ ਰੋਂਦੇ ਬਹੁਤ ਪਏ ਇਹਨਾਂ ਨੂੰ ਨਹੀਂ ਪਤਾ ਕਿ ਕੀ ਗੱਲ ਹੋ ਗਈ ਹੈ ਮਤਲਬ ਨਿਕਲੇ ਬਾਹਰ ਦੇਖਿਆ ਦੁਖਿਆ ਨਾ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18-20 ਲੀਟਰ ਇੱਕ ਮੱਝ ਦੁੱਧ ਦੇਣ ਦੀ ਪਈ ਸੀ ਇਸ ਟਾਈਮ ਤੇ ਮਈਆਂ ਹਡੀਆਂ ਸੂਣ ਵਾਲੀਆਂ ਇੱਕ 20 20 ਦਿਨ ਤਰੀਕ ਲਾ ਕੇ ਸੂਣ ਬਣੀਆਂ ਤੇ ਇੱਕ ਉਹ ਤੋਂ ਬਾਅਦ 10-15 ਦਿਨਾਂ ਬਾਅਦ ਉਹ ਸੂਣ ਬਣੀਆਂ ਲਗਭਗ ਸਾਡਾ 25-26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰਾ ਘਰ ਦਾ ਸਰਕਲ ਚੱਲਦਾ ਸੀ ਚਾਰ-ਪੰਜ ਲੱਖ ਦੀਆਂ ਮਈਆਂ ਸੀ ਤੇ ਚਲੋ 6 ਸਾਢੇ ਡੰਗਰਾਂ ਦਾ ਸਾਡਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅਗੇ ਇਹ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਨਾਨਕੇ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀ ਨਹੀਂ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਆ ਕਿ ਰੋਣਾ ਨਹੀਂ ਹਟ ਕਰੰਦਾ ਭਾਜੀ ਜਿਹੜੇ ਮਤਲਬ ਮਈਆਂ ਚੁੱਕਣ ਆਏ ਸੀ ਉਹਨਾਂ ਨੇ ਤੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਹਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਸਾਤਾ ਵਾ ਬਾਕੀ ਇਹਦੇ ਇਹੋ ਸਰਕਾਰ ਅੱਗੇ ਬੇਨ